ਪੱਕੇ ਤੋਂ ਤਾਂ ਮੈਂ ਆਵਾਂ ਹੀ ਰੰਨਾ ਤੇ ਕਿੱਧਰ ਹਰਪ੍ਰੀਤ ਕੁਛ ਨਹੀਂ ਮੰਮੀ ਚੱਲੀ ਸੀਗੀ ਮੈਂ ਬਸ ਅੱਛਾ ਬੀਨਾ ਮਾਂ ਨੂੰ ਮਿਲੇ ਚੱਲੀ ਆ ਤੂੰ ਉਹ ਮੰਮੀ ਦਿਮਾਗ ਹੀ ਨਹੀਂ ਰਹਾ ਦਿਮਾਗ ਤਾਂ ਤੁਹਾਡੀ ਨੂੰ ਖਰਾਬ ਕਰ ਦਿੰਦੀ ਆ ਸਾਰਾ ਸੂਟਿੰਗ ਦਿੱਤਾ ਕੋਈ ਐਤਕੇ ਸੂਟ ਤਾਂ ਮੈਨੂੰ ਦੋ ਦੇਤੇ ਪਰ ਇਹੋ ਜੇ ਦਿੱਤੇ ਇਹੋ ਜੇ ਤਾਂ ਸਾਡੀਆਂ ਕੰਮ ਆੜੀਆਂ ਵੀ ਨਹੀਂ ਪਾਉਂਦੀਆਂ ਆ ਦੇਖ ਲੋ ਕਿਹੋ ਜੇ ਸੂਟ ਨੇ 500 ਰੁਪਇਆ ਮਾਰਿਆ ਮੇਰੇ ਮੱਥੇ ਉਹ ਤਾਂ ਤੈਨੂੰ ਵਧੀਆ ਹੀ ਦਿੰਦੀ ਆ ਤੇਰੀ ਨੱਕ ਹੀਟ ਨਹੀਂ ਆਉਂਦੀ ਇਹਗੇ ਚੀਜ਼ਾਂ ਹੈ ਨਾਲੇ ਜੇ ਸੁੱਟੇ ਪਿੱਛੇ ਲੜਨਾ ਹੁੰਦਾ ਨਾ ਬੇਸ਼ੱਕ ਨਾ ਆਇਆ ਕਰ ਇੱਥੇ ਬੋਲੀ ਬਣਦੀ ਹੈ ਟੈਂ ਤਾਂ ਹੁਣ ਆਪਦੀ ਨੂਹ ਦਾ ਹੀ ਜ਼ਿਆਦਾ ਆਉਂਦਾ ਆਉਂਦਾ ਹੀ ਆ ਫਿਰ ਨੂਹ ਦਾ ਤਾਂ ਹੱਦ ਹੋ ਗਈ ਤਾਂ ਹੀ ਕਹਿ ਦਿੰਦੇ ਨੇ ਵੀ ਕੁੜੀਆਂ ਨੂੰ ਸਿਰ ਨਹੀਂ ਚੜਾਉਣਾ ਚਾਹੀਦਾ ਜਦ ਰੋਟੀ ਨੂਹਾ ਨੇ ਦੇਣੀ ਹੈ ਤਾਂ ਧੀਆ ਨੂੰ ਵੀ ਜੇ ਗਲਤੀ ਹੋਈ ਤਾਂ ਨਾ ਟੋਕੇ ਨਾ ਫਿਰ ਸਿਰ ਚੜਦਿਆਂ ਨੇ ਇਹ ਆਪੇ ਆਉਗੀ ਨਾਲੇ ਮੈਨੂੰ ਪਤਾ ਮੇਰੀ ਨੂਹ ਦੀ ਨੀਤ ਐਵੇਂ ਦੀ ਨਹੀਂ ਹੈਗੀ ਨਾਲੇ ਮੇਉਨਾ ਸੱਸਾਂ ਵਰਗੇ ਨੇ ਵੀ ਜਿਹੜੇ ਧੀਆ ਦੇ ਗੱਲਾਂ ਚ ਆ ਜਾਂਦੀਆਂ ਨੇ ਅੱਪੇ ਆ ਜਾਣਾ ਕਿਹੜਾ ਰੁੱਸਣਾ ਨੇ